ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸੂਹੀ ਰਾਗ ਵਿੱਚ, ਸਤਿਗੁਰੂ ਜੀ ਦੇ ਪਾਵਨ ਅੰਗ 739 ਤੇ ਸੁਭਾਏਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਜਾਂ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਵਿੱਤਰ ਵਚਨਾਂ ਦੇ ਰਾਹੀਂ ਸਮਝਾ ਰਹੇ ਹਨ ਕਿ ਅਸਲ ਸਾਡੇ ਮਿੱਤਰ ਕੌਣ ਹਨ, ਕੌਣ ਮਿੱਤਰ ਹੈ ਸਾਡਾ। ਦੇਖੋ, ਮਨੁੱਖ ਬਚਪਨ ਤੋਂ ਲੈ ਕੇ ਬੁੱਢਾ ਹੋ ਜਾਂਦਾ, ਕਿਤਨੇ ਮਿੱਤਰ ਬਣਾਉਂਦਾ, ਪਰ ਸਾਰਿਆਂ ਦੀਆਂ ਮਿੱਤਰਤਾਈਆਂ ਟੁੱਟਦੀਆਂ ਚਲੇ ਜਾਂਦੀਆਂ। ਇੱਕੋ ਇੱਕ ਮਿੱਤਰਤਾਈ ਹੈ ਜਿਹੜੀ ਟੁੱਟਦੀ ਨਹੀਂ ਹੈ। ਉਹ ਹੈ ਜਿਹੜਾ ਗੁਰੂ ਨੂੰ ਮਿੱਤਰ ਬਣਾਉਂਦਾ, ਰੱਬ ਨੂੰ ਮਿੱਤਰ ਬਣਾਉਂਦਾ, ਜਾਂ ਗੁਰੂ ਨਾਲ ਜੁੜਿਆ ਹੋਇਆਂ ਨੂੰ ਮਿੱਤਰ ਬਣਾਉਂਦਾ। ਇਹ ਮਿੱਤਰਤਾਈ ਕਦੇ ਵੀ ਫਿੱਕੀ ਨਹੀਂ ਪੈਂਦੀ ਔਰ ਟੁੱਟਦੀ ਨਹੀਂ ਹੈ, ਅਖੀਰ ਤੱਕ ਨਿਭਦੀ ਹੈ। ਜਿਹੜਾ ਗੁਰੂ ਨਾਲ ਜੁੜਿਆ ਹੋਇਆ ਨਾ, ਉਹ ਜਿਹਦੇ ਨਾਲ ਵੀ ਮਿੱਤਰਤਾਈ ਪਾਏਗਾ, ਅਖੀਰ ਤੱਕ ਮਿੱਤਰਤਾਈ ਨਿਭਾਏਗਾ, ਅਖੀਰ ਤੱਕ ਮਿੱਤਰਤਾਈ ਨਿਭਾਏਗਾ, ਭਾਵੇਂ ਕੁਝ ਵੀ ਹੋਵੇ। ਭਾਵੇਂ ਉਹਦੇ ਜਿਹਦੇ ਨਾਲ ਮਿੱਤਰਤਾਈ ਪਾਈ ਹੈ, ਜੇ ਉਹ ਉਹਦੇ ਨਾਲ ਗੱਦਾਰੀ ਵੀ ਕਰੇ, ਤਾਂ ਵੀ ਉਹਦੇ ਨਾਲ ਮਿੱਤਰਤਾਈ ਨਿਭਾਏਗਾ। ਸਤਿਗੁਰੂ ਜੀ ਇਸ ਪਵਿੱਤਰ ਬਚਨਾਂ ਦੇ ਰਾਹੀਂ ਮਿੱਤਰਤਾਈ ਦੀ ਗੱਲ ਕਰਦੇ ਹਨ। ਓਏ ਸਾਜਨ ਓਏ ਮੀਤ ਪਿਆਰੇ, ਮੇਰੇ ਉਹ ਸੱਜਣ ਹਨ, ਮੇਰੇ ਉਹ ਮਿੱਤਰ ਹਨ, ਜੋ ਹਮਕੋ ਹਰ ਨਾਮ ਚਿਤਾਰੇ। ਦੇਖੋ, ਗੁਰੂ ਇੱਕ ਜਿਹੜਾ ਗੁਰੂ ਹੈ, ਰੱਬ ਹੈ, ਉਹ ਕਦੇ ਕਿਸੇ ਦਾ ਦੁਸ਼ਮਣ ਨਹੀਂ ਬਣਦਾ।
ਗੁਰੂ ਹੈ ਜਿਹੜਾ, ਜਿਸ ਨੇ ਗੁਰੂ ਨੂੰ ਆਪਣਾ ਮਿੱਤਰ ਬਣਾ ਲਿਆ ਨਾ, ਗੁਰੂ ਕਦੇ ਵੀ ਦੁਸ਼ਮਣ ਨਹੀਂ ਬਣਦਾ, ਕਦੇ ਵੀ। ਜਿਹੜਾ ਉਹਦੇ ਨਾਲ ਜੁੜਿਆ ਹੋਇਆ, ਉਹਦੇ ਨਾਲ ਜੁੜਿਆ ਹੋਇਆ ਕੌਣ? ਸਾਧ ਸੰਗਤ। ਜਿਹੜੇ ਸਾਧ ਸੰਗਤ ਨਾਲ ਜੁੜੇ ਹੋਏ ਆ, ਸਤ ਸੰਗੀ, ਜਿਹੜੇ ਗੁਰੂ ਨਾਲ ਜੁੜੇ ਹੋਏ ਆ, ਜਿਨ੍ਹਾਂ ਦਾ ਗੁਰੂ ਤੇ ਵਿਸ਼ਵਾਸ ਹੈ, ਕਹਿੰਦੇ ਉਹਨਾਂ ਨੂੰ ਆਪਣਾ ਮਿੱਤਰ ਬਣਾਓ। ਜਿਹੜੇ ਸਾਡੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਨੂੰ ਪੱਕਾ ਕਰਨ, ਉਹ ਮਿੱਤਰ ਆ। ਅਸਲ ਮਿੱਤਰ ਉਹ ਹੈ ਜਿਹੜਾ ਸਾਨੂੰ ਗੁਰੂ ਨਾਲ ਜੋੜੇ, ਜਿਹੜਾ ਸਾਨੂੰ ਰੱਬ ਨਾਲ ਜੋੜੇ, ਜਿਹੜਾ ਸਾਡੇ ਹਿਰਦੇ ਵਿੱਚ ਪ੍ਰਭੂ ਦੀ ਯਾਦ ਪੱਕੀ ਕਰੇ, ਉਹ ਮਿੱਤਰ ਹੈ। ਇਸ ਤੋਂ ਉਲਟ ਜਿਹੜਾ ਗੁਰੂ ਨਾਲੋਂ ਤੋੜੇ, ਉਹ ਪੂਰਾ ਦੁਸ਼ਮਣ ਹੈ। ਭਾਵੇਂ ਮਾਂ-ਬਾਪ ਵੀ ਹੋਵੇ, ਭਾਵੇਂ ਭੈਣ ਭਾਈ ਹੋਵੇ, ਭਾਵੇਂ ਸੱਜਣ ਮਿੱਤਰ, ਭਾਵੇਂ ਕੋਈ ਵੀ ਹੋਵੇ, ਜਿਹੜਾ ਗੁਰੂ ਨਾਲੋਂ ਤੋੜਦਾ ਨਾ, ਉਹਦੇ ਵਰਗਾ ਦੁਸ਼ਮਣ ਕੋਈ ਨਹੀਂ ਹੈ। ਪਰ ਜਿਹੜਾ ਗੁਰੂ ਨਾਲ ਜੋੜੇ, ਉਹ ਭਾਵੇਂ ਦੁਸ਼ਮਣ ਵੀ ਹੋਵੇ, ਭਾਵੇਂ ਦੁਸ਼ਮਣ ਵੀ ਹੋਵੇ, ਜਿਹੜਾ ਗੁਰੂ ਨਾਲ ਜੋੜਦਾ ਹੈ, ਜਿਹੜਾ ਸਾਡੇ ਹਿਰਦੇ ਵਿੱਚ ਪ੍ਰਭੂ ਦੀ ਯਾਦ ਪੱਕੀ ਕਰਦਾ ਹੈ, ਅਸਲ ਮਿੱਤਰ ਉਹ ਹੈ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਕਹਿੰਦੇ ਐਸੇ ਮਿੱਤਰ ਬਣਾਓ। ਹੁਣ ਇਸ ਪੰਕਤੀ ਦੀ ਉਹ ਸਤਿਗੁਰੂ ਜੀ ਵਿਆਖਿਆ ਕਰਦੇ ਆ, ਜਾਂ ਕੈ ਦਰਸ ਪਾਪ ਕੋਟ ਉਤਾਰੇ, ਜਿਨ੍ਹਾਂ ਦਾ ਦਰਸ਼ਨ ਕਰਨ ਨਾਲ ਕਰੋੜਾਂ ਹੀ ਪਾਪ ਉਤਰ ਜਾਂਦੇ। ਐਸੇ ਗੁਰਮੁਖ ਪਿਆਰਿਆਂ ਕੋਲ ਬੈਠੋ, ਤੁਹਾਨੂੰ ਗੁਰੂ ਦਾ ਉਪਦੇਸ਼ ਸੁਣਾ ਸੁਣਾ ਕੇ, ਗੁਰੂ ਦੀਆਂ ਗੱਲਾਂ ਕਰ ਕਰਕੇ ਤੁਹਾਡੇ ਅੰਦਰੋਂ ਸਭ ਤਰ੍ਹਾਂ ਦੇ ਪਾਪ ਕੱਢ ਦੇਗਾ। ਐਸੇ ਗੁਰਮੁਖ ਪਿਆਰੇ ਕੋਲ ਬੈਠ ਕੇ ਉਹਦੇ ਕੋਲੋਂ ਗੁਰੂ ਦੀਆਂ ਗੱਲਾਂ ਜਦੋਂ ਸੁਣਾਂਗੇ, ਉਹਨੇ ਸਭ ਤਰ੍ਹਾਂ ਦੇ ਅੰਦਰੋਂ ਪਾਪ ਕੱਢ ਦੇਣੇ। ਸਾਡੀ ਗਲਤ ਸੋਚ, ਸਾਨੂੰ ਚੰਗਾ ਉਪਦੇਸ਼ ਦੇਗਾ ਜਿਹੜਾ ਗੁਰਮੁਖ ਪਿਆਰਾ।
ਕਹਿੰਦੇ ਜਿਨ੍ਹਾਂ ਦਾ ਦਰਸ਼ਨ ਕਰਨ ਦੇ ਨਾਲ ਕਰੋੜਾਂ ਹੀ ਪਾਪ ਉਤਰ ਜਾਂਦੇ ਹਨ, ਮੇਰੇ ਮਿੱਤਰ ਉਹ ਹਨ, ਉਹ ਮੇਰੇ ਮਿੱਤਰ ਹਨ। ਭੇਟਤ ਸੰਗ ਇਹ ਭਵਜਲ ਤਾਰੇ, ਉਹਨਾਂ ਦੇ ਨਾਲ ਮਿਲਾਪ ਕਰਨ ਦੇ ਨਾਲ ਇਸ ਭਿਆਨਕ ਸਮੁੰਦਰ ਤੋਂ ਪਾਰ ਲੰਘ ਜਾਈਦਾ। ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ ਐਸੇ ਗੁਰਮੁਖ ਪਿਆਰਿਆਂ ਦੇ ਕੋਲ ਬੈਠਣ ਨਾਲ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਉਹ ਮੇਰੇ ਮਿੱਤਰ ਹਨ, ਉਹ ਮੇਰੇ ਸੱਜਣ ਹਨ, ਜਿਹੜੇ ਮੇਰੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਪੱਕਾ ਕਰ ਦੇਣ। ਰਹਾਉ। ਜਾਂ ਕਾ ਸ਼ਬਦ ਸੁਣਤ ਸੁਖ ਸਾਰੇ, ਜਿਨ੍ਹਾਂ ਦਾ ਸ਼ਬਦ ਸੁਣ ਕੇ ਸਾਰੇ ਸੁੱਖ ਮਿਲਦੇ ਹਨ, ਉਹ ਮੇਰੇ ਮਿੱਤਰ ਹਨ। ਕਿਉਂਕਿ ਉਹਨਾਂ ਦੇ ਕੋਲ ਜਿਹੜਾ ਸ਼ਬਦ ਹੈ ਨਾ, ਉਹ ਗੁਰੂ ਦਾ ਹੈ। ਉਹਨਾਂ ਦਾ ਆਪਣਾ ਸ਼ਬਦ ਕੋਈ ਨਹੀਂ ਹੁੰਦਾ। ਜਿਹੜੇ ਗੁਰਮੁਖ ਪਿਆਰੇ ਹਨ, ਗੁਰਮੁਖ ਪਿਆਰਿਆਂ ਕੋਲ ਤੁਸੀਂ ਬੈਠੋਗੇ ਤਾਂ ਉਹ ਗੁਰਮੁਖ ਪਿਆਰੇ ਕਿਹੜਾ ਸ਼ਬਦ ਸੁਣਾਉਣਗੇ? ਗੁਰੂ ਦਾ। ਉਹਨਾਂ ਨੇ ਆਪਣੀ ਗੱਲ ਕਰਨੀ ਉਹ ਨਹੀਂ ਹੈ। ਜਿਨ੍ਹਾਂ ਦੇ ਕੋਲੋਂ ਗੁਰੂ ਦਾ ਸ਼ਬਦ ਸੁਣ ਕੇ ਸਾਰੇ ਆਤਮਿਕ ਸੁੱਖ ਪ੍ਰਾਪਤ ਹੁੰਦੇ ਹਨ, ਉਹ ਮੇਰੇ ਮਿੱਤਰ ਹਨ। ਮੈਂ ਉਹਨਾਂ ਨੂੰ ਆਪਣਾ ਮਿੱਤਰ ਬਣਾਇਆ ਹੈ। ਜਾਂ ਕਾ ਸ਼ਬਦ ਸੁਣਤ ਸੁਖ ਸਾਰੇ, ਸਾਰੇ ਹੀ ਆਤਮਿਕ ਸੁੱਖ ਪ੍ਰਾਪਤ ਹੁੰਦੇ ਹਨ ਜਿਨ੍ਹਾਂ ਕੋਲੋਂ ਗੁਰੂ ਦਾ ਸ਼ਬਦ ਸੁਣ ਕੇ, ਜਿਨ੍ਹਾਂ ਦੇ ਬੋਲ ਸੁਣ ਕੇ, ਜਿਨ੍ਹਾਂ ਦੇ ਨਾਲ ਗੱਲਾਂ ਕਰਕੇ ਮੈਨੂੰ ਆਤਮਿਕ ਆਨੰਦ ਮਿਲਦਾ, ਉਹ ਮੇਰੇ ਮਿੱਤਰ ਹਨ। ਜਾਂ ਕੀ ਟਹਿਲ ਜਮਦੂਤ ਬਿਦਾਰੇ, ਜਿਨ੍ਹਾਂ ਦੀ ਸੇਵਾ ਕਰਨ ਦੇ ਨਾਲ ਜਮਦੂਤ ਵੀ ਭੱਜ ਜਾਂਦੇ, ਜਮਦੂਤ ਵੀ ਭੱਜ ਜਾਂਦੇ, ਮੌਤ ਦਾ ਵੀ ਡਰ ਨਹੀਂ ਰਹਿੰਦਾ। ਉਹ ਮੇਰੇ ਮਿੱਤਰ ਹਨ। ਜਿਵੇਂ ਕਿ ਇੱਕ ਸ਼ਲੋਕ ਵੀ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਣੈ ਹਉ ਨਾ ਤੂੰ ਛੁਟੈ ਨਿਕਟ ਨ ਜਾਈਓ ਦੂਤ। ਨਾ ਹਉ ਨਾ ਤੂੰ ਣੈ ਛੁਟੈ ਨਿਕਟ ਨ ਜਾਈਓ ਦੂਤ। ਕਹਿੰਦੇ ਧਰਮ ਰਾਜ ਵੀ ਜਮਦੂਤਾਂ ਨੂੰ ਕਹਿੰਦਾ, ਆਪਣੇ ਜਮਦੂਤਾਂ ਨੂੰ, ਧਰਮਰਾਜ ਜਮਦੂਤਾਂ ਨੂੰ ਕਹਿੰਦਾ, ਐ ਜਮਦੂਤੋ, ਇੱਕ ਖਿਆਲ ਰੱਖਿਓ, ਮੈਨੂੰ ਕਿਤੇ ਫਸਾ ਨਾ ਦਿਓ।
ਧਰਮਰਾਜ ਕਹਿੰਦਾ, ਤੁਸੀਂ ਇੱਕ ਜਗ੍ਹਾ ਨਹੀਂ ਜਾਣਾ ਹੈ ਜਿੱਥੇ ਕੀਰਤਨ ਹੁੰਦਾ ਹੋਵੇ, ਜਿੱਥੇ ਗੁਰੂ ਦੇ ਸ਼ਬਦ ਦੀ ਵਿਚਾਰ ਹੁੰਦੀ ਹੋਵੇ, ਜਿੱਥੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਹੁੰਦੀ ਹੋਵੇ, ਜਿੱਥੇ ਨਾਮ ਜਪਿਆ ਜਾਂਦਾ ਹੋਵੇ, ਉਸ ਥਾਂ ਤੇ ਨਹੀਂ ਜਾਣਾ। ਦੇਖਿਓ ਕਿਤੇ, ਜੇ ਉੱਥੇ ਚਲੇ ਗਏ, ਨਾ ਤੁਸੀਂ ਛੁੱਟਣਾ, ਨਾ ਮੈਂ ਵੀ ਨਹੀਂ ਛੁੱਟ ਸਕੂੰਗਾ। ਮੈਨੂੰ ਵੀ ਤੁਸੀਂ ਮੈਨੂੰ ਨਾ ਫਸਾ ਦਿਓ ਕਿਤੇ, ਕਿਉਂਕਿ ਮੇਰੇ ਉੱਤੇ ਵੀ ਉਸ ਪ੍ਰਭੂ ਦਾ ਹੁਕਮ ਹੈ। ਦੇਖਿਓ ਕਿਤੇ ਮੈਨੂੰ ਫਸਾ ਨਾ ਦਿਓ ਕਿਤੇ। ਜੈ ਸਾਧੂ ਗੋਬਿੰਦ ਭਜਨ, ਜਿੱਥੇ ਸੰਤ ਜਨ ਗੋਬਿੰਦ ਦਾ ਭਜਨ ਕਰਦੇ ਹਨ। ਕੀਰਤਨ ਨਾਨਕ ਨੀਤ, ਜਿੱਥੇ ਰੋਜ਼ ਕੀਰਤਨ ਹੁੰਦਾ ਹੈ, ਰੋਜ਼ ਕਥਾ ਹੁੰਦੀ ਹੈ, ਜਿੱਥੇ ਰੋਜ਼ ਰੱਬ ਨਾਲ ਜੁੜਿਆ ਜਾਂਦਾ, ਉਸ ਥਾਂ ਤੇ ਨਾ ਜਾਇਓ। ਕੀਰਤਨ ਨਾਨਕ ਨੀਤ, ਜੇ ਚਲੇ ਗਏ ਉੱਥੇ ਮੈਨੂੰ ਜਵਾਬ ਦੇਣਾ ਔਖਾ ਹੋ ਜਾਣਾ। ਜਵਾਬ ਤਾਂ ਮੇਤੇ ਮੰਗਣਾ ਰੱਬ ਨੇ ਕਿ ਹੈ ਧਰਮਰਾਜ, ਤੈਂ ਜਮਦੂਤਾਂ ਨੂੰ ਕਿੱਥੇ ਭੇਜ ਦਿੱਤਾ? ਮੈਂ ਜਵਾਬ ਨਹੀਂ ਦੇ ਸਕਾਂਗਾ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਮੈਂ, ਨਾ ਤੂੰ, ਨਾ ਜਮਦੂਤੋ ਤੁਸੀਂ ਛੁੱਟੋਗੇ। ਨਾ ਹਉ ਨਾ ਤੂੰ ਨਾ ਛੁਟੈ, ਨਿਕਟ ਨਾ ਜਾਈਓ ਦੂਤ। ਐ ਜਮਦੂਤੋ, ਉੱਥੇ ਨਾ ਚਲੇ ਜਾਇਓ ਕਦੇ। ਜਮਦੂਤਾਂ ਨੂੰ ਵੀ ਕਿਹਾ ਧਰਮਰਾਜ। ਸਾਧ ਸੰਗਤ ਐਸੀ ਹੈ, ਗੁਰੂ ਦੀ ਸੰਗਤ, ਉੱਥੇ ਮੌਤ ਦਾ ਵੀ ਡਰ ਨਹੀਂ ਹੈ, ਉੱਥੇ ਕੋਈ ਮੌਤ ਦਾ ਡਰ ਨਹੀਂ ਹੈ। ਦੇਖੋ ਕਿਤਨਾ ਭੈ ਹੈ ਮੌਤ ਦਾ। ਮੌਤ ਦੇ ਡਰ ਕਰਕੇ ਹੀ ਲਾਈਟਾਂ ਬੁਝਾ ਬੁਝਾ ਕੇ ਪੈਂਦੇ ਕਿ ਨਹੀਂ ਰਾਤ ਨੂੰ? ਮੌਤ ਦਾ ਕਿੰਨਾ ਡਰ ਹੈ। ਇਹ ਦੱਸ ਰਿਹਾ ਜਿਹੜਾ ਆਪਾਂ ਕਹਿੰਦੇ ਵੀ ਰੱਬ ਹੈ ਉਹ ਨਹੀਂ। ਕੌਣ ਕਹਿੰਦਾ ਵੀ ਰੱਬ ਹੈ ਨਹੀਂ? ਐਂ ਪਤਾ ਲੱਗਦਾ, ਐਂ ਦੱਸਦਾ ਰੱਬ ਹੈਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਜਾਂ ਕੀ ਟਹਿਲ ਜਮਦੂਤ ਬਿਦਾਰੇ, ਮੇਰੇ ਉਹ ਮਿੱਤਰ ਸੱਜਣ ਹਨ ਜਿਨ੍ਹਾਂ ਦੀ ਟਹਿਲ ਕਰਨ ਦੇ ਨਾਲ, ਜਿਨ੍ਹਾਂ ਦੀ ਸੇਵਾ ਕਰਨ ਦੇ ਨਾਲ ਜਮਦੂਤਾਂ ਦਾ ਵੀ ਡਰ ਨਹੀਂ ਰਹਿੰਦਾ, ਜਮਦੂਤਾਂ ਦਾ ਵੀ ਨਾਸ ਹੋ ਜਾਂਦਾ, ਮੌਤ ਦਾ ਵੀ ਡਰ ਨਹੀਂ ਰਹਿੰਦਾ। ਮੈਂ ਉਹਨਾਂ ਨੂੰ ਆਪਣਾ ਮਿੱਤਰ ਬਣਾਇਆ, ਮੈਂ ਉਹਨਾਂ ਨੂੰ ਆਪਣਾ ਸੱਜਣ ਬਣਾਇਆ। ਜਾਂ ਕੀ ਟਹਿਲ ਜਮਦੂਤ ਬਿਦਾਰੇ, ਜਾਂ ਕੀ ਧੀਰਕ ਇਸ ਮਨੈ ਸੁਧਾਰੇ। ਮੇਰੇ ਉਹ ਮਿੱਤਰ ਹਨ ਜਿਨ੍ਹਾਂ ਦੀ ਦਿੱਤੀ ਹੋਈ ਧੀਰਕ ਦਿਲਾਸਾ ਮਨ ਨੂੰ ਆਸਰਾ ਦਿੰਦਾ। ਜੇ ਤੁਸੀਂ ਗੁਰਮੁਖ ਪਿਆਰੇ ਕੋਲ ਬੈਠੋਗੇ ਨਾ, ਗੁਰੂ ਨਾਲ ਜੁੜੇ ਹੋਏ ਕੋਲ, ਉਹ ਤੁਹਾਡੇ ਮਨ ਨੂੰ ਹੌਸਲਾ ਦੇਊਗਾ। ਜੇ ਰੱਬ ਨਾਲੋਂ ਟੁੱਟੇ ਹੋਏ ਕੋਲ ਬੈਠੋਗੇ, ਉਹ ਤੁਹਾਡਾ ਹੌਸਲਾ ਡੇਗੇਗਾ। ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਰੱਬ ਨਾਲ ਜੁੜਿਆ ਹੋਇਆ, ਉਹਦੇ ਕੋਲ ਬੈਠ ਕੇ ਦੇਖੋ, ਜੇ ਤੁਹਾਨੂੰ ਕਿਸੇ ਤਰ੍ਹਾਂ ਦਾ ਦੁੱਖ ਵੀ ਹੈ ਨਾ, ਤੁਹਾਨੂੰ ਬੇਫਿਕਰ ਕਰ ਦੇਗਾ ਉਹ ਵੀ ਕਿਉਂ ਘਬਰਾਉਣਾ ਤੂੰ, ਕਿਉਂ ਡਰਦਾ ਤੂੰ? ਸਭ ਕੁਝ ਉਸ ਪ੍ਰਭੂ ਦੇ ਵੱਸ ਵਿੱਚ ਹੈ। ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਕਿਉਂਕਿ ਮਾਰੇ ਰਾਖੈ ਏਕੋ ਆਪ, ਆਪ ਹੀ ਮਾਰਨ ਵਾਲਾ। ਸਭ ਕੁਝ ਉਹਦੇ ਹੱਥ ਵਿੱਚ ਹੈ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਸਤਿਗੁਰ ਬਿਨ ਕੋਈ ਮਾਰ ਜਵਾਲ ਨਾ ਸਕੈ, ਮਨ ਹੋਏ ਨਿਚਿੰਤ ਨਿਸਚਲ ਹੋਏ ਰਹੀਐ। ਜਦੋਂ ਅਸੀਂ ਗੁਰਮੁਖ ਕੋਲ ਬੈਠਾਂਗੇ, ਗੁਰੂ ਕੋਲ ਬੈਠਾਂਗੇ, ਗੁਰੂ ਕੋਲੋਂ ਸਾਨੂੰ ਇਹ ਦਿਲਾਸਾ ਮਿਲਦਾ ਹੈ। ਜੇ ਗੁਰੂ ਨਾਲੋਂ ਟੁੱਟੇ ਹੋਇਆਂ ਕੋਲ ਬੈਠੋਗੇ, ਉਹਨੇ ਤਾਂ 100 ਤਰ੍ਹਾਂ ਦੇ ਸਾਡੇ ਅੰਦਰ ਵਹਿਮ ਭਰਮ ਪਾ ਦੇਣਾ, ਡਰ ਪੈਦਾ ਕਰ ਦੇਣਾ। ਸਭ ਕੁਝ ਉਸ ਪ੍ਰਭੂ ਦੇ ਹੱਥ ਵਿੱਚ ਹੈ, ਉਹਦੇ ਨਾਲ ਜੁੜੇ ਰਹੋ, ਉਹਨੂੰ ਭੁਲਾਓ ਨਾ। ਜਿਹੜੇ ਉਹਨੂੰ ਨਹੀਂ ਭੁਲਾਉਂਦੇ, ਉਹਦੇ ਨਾਲ ਜੁੜੇ ਹੋਏ, ਕਹਿੰਦੇ ਉਹ ਮੇਰੇ ਸੱਜਣ ਮਿੱਤਰ ਆ, ਮੈਂ ਉਹਨਾਂ ਨੂੰ ਆਪਣਾ ਮਿੱਤਰ ਸਮਝਦਾ। ਕਹਿੰਦੇ ਜਾਂ ਕੀ ਧੀਰਕ ਇਸ ਮਨੇ ਸੁਧਾਰੇ, ਕਿਉਂਕਿ ਉਹਨਾਂ ਕੋਲੋਂ ਮੈਨੂੰ ਧੀਰਜ ਮਿਲਦਾ, ਹੌਸਲਾ ਮਿਲਦਾ, ਮੇਰੇ ਮਨ ਨੂੰ ਆਸਰਾ ਮਿਲਦਾ, ਸਹਾਰਾ ਮਿਲਦਾ। ਉਹ ਮੈਨੂੰ ਡਰਾਉਂਦੇ ਨਹੀਂ, ਮੇਰਾ ਡਰ ਦੂਰ ਕਰਦੇ। ਗੁਰੂ ਦੇ ਬਚਨ ਸੁਣਾ ਸੁਣਾ ਕੇ, ਗੁਰੂ ਦਾ ਉਪਦੇਸ਼ ਸੁਣਾ ਸੁਣਾ ਕੇ ਮੈਨੂੰ ਰੱਬ ਨਾਲ ਜੋੜਦੇ। ਜਿਹੜਾ ਰੱਬ ਨਾਲ ਜੁੜ ਗਿਆ, ਉਹਦੇ ਨੇੜੇ ਕਿਸੇ ਤਰ੍ਹਾਂ ਦਾ ਭੈ ਹੀ ਨਹੀਂ ਹੈ। ਉਹ ਅਬਿਨਾਸੀ ਰਾਇਆ, ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਅਬਿਨਾਸੀ ਹੈ, ਸਾਡਾ ਸਾਰਿਆਂ ਦਾ ਰਾਜਾ ਹੈ। ਅਸਲ ਰਾਜਾ ਉਹ ਹੈ ਸਾਡਾ ਸਾਰਿਆਂ ਦਾ।
ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਉਹ ਨਿਰਭਉ ਹੈ, ਉਹ ਹਰ ਇੱਕ ਦੇ ਨਾਲ ਆ। ਜਿਹੜਾ ਉਹਦੇ ਨਾਲ ਜੁੜ ਜਾਂਦਾ, ਉਹ ਵੀ ਨਿਰਭਉ ਹੋ ਜਾਂਦਾ, ਉਹ ਪਰਵਾਹ ਨਹੀਂ ਕਰਦਾ। ਐਸੀ ਸਿੱਖਿਆ, ਐਸੀ ਧੀਰਜ, ਹੌਸਲਾ ਮੈਨੂੰ ਮਿਲਦਾ ਜਿਨ੍ਹਾਂ ਕੋਲੋਂ, ਉਹ ਮੇਰੇ ਮਿੱਤਰ ਹਨ। ਜਾਂ ਕੀ ਧੀਰਕ ਇਸ ਮਨੈ ਸੁਧਾਰੇ, ਜਾਂ ਕੈ ਸਿਮਰਨ ਮੁਖ ਉਜਲਾਰੇ। ਜਿਨ੍ਹਾਂ ਕੋਲੋਂ ਮੈਨੂੰ ਸਿਮਰਨ ਦੀ ਦਾਤ ਮਿਲਦੀ ਹੈ, ਜਾਂ ਕੈ ਸਿਮਰਨ, ਜਿਨ੍ਹਾਂ ਦੇ ਨਾਲ ਮਿਲ ਕੇ, ਜਿਨ੍ਹਾਂ ਦੇ ਵਿੱਚ ਬੈਠ ਕੇ ਮੈਂ ਉਸ ਪ੍ਰਭੂ ਦਾ ਸਿਮਰਨ ਕਰਦਾ ਨਾ, ਉਹਨਾਂ ਦੇ ਵਿੱਚ ਬੈਠ ਕੇ ਸਿਮਰਨ ਕਰਨ ਨਾਲ ਵਾਹਿਗੁਰੂ ਦੀ ਦਰਗਾਹ ਵਿੱਚ ਵੀ ਮੁਖ ਉਜਲੇ ਹੁੰਦੇ ਆ। ਐਸੇ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਸਿਮਰਨ ਕਰਨਾ ਚਾਹੀਦਾ ਹੈ। ਐਸੇ ਗੁਰਮੁਖ ਪਿਆਰਿਆਂ ਕੋਲੋਂ ਸਿਮਰਨ ਦੀ ਦਾਤ, ਸਿਮਰਨ ਦੀ ਜਾਂਚ ਸਿੱਖਣੀ ਚਾਹੀਦੀ ਹੈ। ਐਸੇ ਗੁਰਮੁਖ ਪਿਆਰਿਆਂ ਨੂੰ ਆਪਣਾ ਮਿੱਤਰ ਬਣਾਉਣਾ ਚਾਹੀਦਾ। ਜਾਂ ਕੈ ਸਿਮਰਨ, ਜਾਂ ਕੈ ਸਿਮਰਨ, ਸਿਮਰਨ ਤਾਂ ਆਪਾਂ ਨੇ ਪ੍ਰਭੂ ਦਾ ਕਰਨਾ ਨਾ, ਗੁਰੂ ਦਾ ਕਰਨਾ। ਗੁਰੂ ਦਾ ਸਿਮਰਨ ਕਰਨ ਦੀ ਜਾਂਚ, ਰੱਬ ਦਾ ਸਿਮਰਨ ਕਰਨ ਦੀ ਜਾਂਚ ਜਿਨ੍ਹਾਂ ਦੇ ਕੋਲੋਂ ਮਿਲੇ, ਉਹ ਮੇਰੇ ਮਿੱਤਰ ਹਨ। ਜਾਂ ਕੈ ਸਿਮਰਨ ਮੁਖ ਉਜਲਾਰੇ, ਉਹਨਾਂ ਦੇ ਕੋਲੋਂ ਸਿਮਰਨ ਦੀ ਜਾਂਚ ਸਿੱਖ ਕੇ ਜਦੋਂ ਮਨੁੱਖ ਸਿਮਰਨ ਕਰਨ ਲੱਗਦਾ, ਰੱਬ ਦੀ ਦਰਗਾਹ ਵਿੱਚ ਮੁਖ ਉਜਲੇ ਹੁੰਦੇ ਆ। ਹੁਣ ਆਖਰੀ ਪੰਕਤੀ ਵੀ ਦੇਖੋ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਜਿਹੜੇ ਪ੍ਰਭੂ ਦੇ ਸੇਵਕ ਹਨ, ਉਹ ਮੇਰੇ ਮਿੱਤਰ ਹਨ। ਜਿਹੜੇ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਉੱਤੇ ਭਰੋਸਾ ਨਹੀਂ ਕਰਦੇ, ਜਿਨ੍ਹਾਂ ਦਾ ਵਿਸ਼ਵਾਸ ਇੱਕ ਪ੍ਰਭੂ ਉੱਤੇ ਹੈ, ਜਿਨ੍ਹਾਂ ਦਾ ਵਿਸ਼ਵਾਸ ਹੈ ਕਿ ਰੱਬ ਇੱਕ ਹੈ, ਉਹੀ ਰਾਮ ਹੈ, ਉਹੀ ਅੱਲਾ ਹੈ, ਉਹੀ ਹਰੀ ਹੈ, ਉਹੀ ਗੋਬਿੰਦ ਹੈ। ਜਿਨ੍ਹਾਂ ਦਾ ਵਿਸ਼ਵਾਸ ਹੈ, ਅਸਲ ਧਰਮੀ ਉਹ ਹੈ ਜਿਹੜਾ ਉਹਦੇ ਨਾਲ ਜੁੜਿਆ ਹੋਇਆ। ਦੇਖੋ, ਆਪਣੇ ਆਪ ਨੂੰ ਹਰ ਬੰਦਾ ਕਹਿੰਦਾ ਮੈਂ ਧਰਮੀ ਹਾਂ। ਕੋਈ ਕਹਿੰਦਾ ਮੈਂ ਹਿੰਦੂ ਧਰਮ ਹੈ ਮੇਰਾ, ਕੋਈ ਕਹਿੰਦਾ ਮੁਸਲਮਾਨ ਧਰਮ, ਇਸਲਾਮ ਧਰਮ ਹੈ। ਅਸੀਂ ਵੀ ਮਾਣ ਕਰਦੇ ਹਾਂ, ਅਸੀਂ ਖਾਲਸੇ ਹਾਂ, ਅਸੀਂ ਸਿੱਖ ਹਾਂ, ਸਿੱਖ ਧਰਮ ਹੈ, ਹਿੰਦੂ ਧਰਮ ਹੈ, ਜੈਨ ਧਰਮ ਹੈ। ਸਾਰੇ ਆਪਣੇ ਆਪਣੇ ਧਰਮ ਨੂੰ ਵੱਡਾ ਕਹਿ ਰਹੇ ਆ। ਪਰ ਪਏ ਕੋਈ ਕਹੀ ਜਾਵੇ ਮੈਂ ਧਰਮੀ ਹਾਂ, ਮੈਂ ਧਰਮੀ ਹਾਂ, ਮੈਂ ਧਰਮੀ ਹਾਂ, ਕੋਈ ਧਰਮੀ ਨਹੀਂ ਹੈ। ਧਰਮੀ ਉਹ ਹੈ ਜਿਸ ਨੇ ਇੱਕ ਨੂੰ ਪਛਾਣਿਆ, ਉਹ ਧਰਮੀ ਹੈ।
ਅਸਲ ਧਰਮੀ ਉਹ ਹੈ ਜਿਹੜਾ ਇੱਕ ਨੂੰ ਪਛਾਣਦਾ ਹੈ। ਉਹ ਫਿਰ ਕਿਸੇ ਨੂੰ ਪੁੱਛਦਾ ਨਹੀਂ ਤੇਰਾ ਧਰਮ ਕਿਹੜਾ ਹੈ। ਉਹ ਨਹੀਂ ਪੁੱਛੇਗਾ ਕਿਸੇ ਨੂੰ ਕਿਹੜਾ ਧਰਮ ਹੈ ਤੇਰਾ। ਕਿਸੇ ਨੂੰ ਨਹੀਂ ਪੁੱਛਦਾ ਉਹ ਵੀ ਤੇਰਾ ਕਿਹੜਾ ਧਰਮ ਹੈ। ਜਿਹੜਾ ਕਹਿੰਦਾ ਕਿ ਮੇਰਾ ਆਹ ਧਰਮ ਹੈ, ਉਹ ਧਰਮੀ ਨਹੀਂ ਹੁੰਦਾ ਹੈ। ਇਹ ਵੀ ਨੋਟ ਕਰਿਓ ਗੱਲ। ਜਿਹੜਾ ਕਹਿੰਦਾ ਨਾ ਮੇਰਾ ਧਰਮ ਆ, ਮੇਰਾ ਧਰਮ ਹੈ, ਉਹ ਧਰਮੀ ਹੁੰਦਾ ਹੀ ਨਹੀਂ ਹੈ। ਆਪਾਂ ਕਈ ਵਾਰੀ ਇਹ ਵੀ ਕਹਿੰਦੇ ਫਲਾਣੇ ਨੇ ਫਲਾਣਾ ਧਰਮ ਬਦਲ ਲਿਆ। ਧਰਮ ਬਦਲਿਆ ਨਹੀਂ ਜਾਂਦਾ ਹੁੰਦਾ। ਧਰਮ ਤਾਂ ਹੈ ਉਹ ਸਾਰਿਆਂ ਦਾ ਇੱਕ। ਇੱਕ ਨੂੰ ਸਮਝਣਾ ਹੀ ਧਰਮ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜਿਹੜਾ ਜੁੜ ਗਿਆ, ਉਸ ਨੂੰ ਇਹ ਸਮਝ ਆਉਂਦੀ ਹੈ ਰੱਬ ਇੱਕ ਹੈ, ਉਹੀ ਰਾਮ ਹੈ, ਉਹੀ ਅੱਲਾ ਹੈ, ਉਹੀ ਹਰੀ ਹੈ, ਉਹੀ ਗੋਬਿੰਦ ਹੈ, ਉਹੀ ਠਾਕਰ ਹੈ, ਉਹੀ ਈਸ਼ਵਰ ਹੈ। ਪਤਾ ਹੀ ਨਹੀਂ ਕਿਤਨੇ ਕੁ ਨਾਮ ਆ ਉਹਦੇ, ਉਹ ਇੱਕ ਹੈ। ਇਹ ਉਪਦੇਸ਼ ਦੇਣ ਵਾਲਾ ਇਸ ਧਰਤੀ ਤੇ ਜੇ ਗੁਰੂ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਿਹਦਾ ਇਹਦੇ ਉੱਤੇ ਵਿਸ਼ਵਾਸ ਨਹੀਂ ਨਾ ਬਣਿਆ, ਹੋਰ ਜਿਹਦੇ ਉੱਤੇ ਮਰਜ਼ੀ ਵਿਸ਼ਵਾਸ ਹੈ, ਸਭ ਭਟਕਣਾ 'ਚ ਪਿਆ ਹੋਇਆ, ਸਭ ਭਟਕ ਰਹੇ। ਕੋਈ ਕਿਧਰੇ ਭੱਜਿਆ ਫਿਰਦਾ, ਕੋਈ ਕਿਧਰੇ ਭੱਜਿਆ ਫਿਰਦਾ। ਉਸ ਇੱਕ ਨਾਲੋਂ ਟੁੱਟਣ ਕਰਕੇ ਹੀ ਅੱਜ ਸਾਰੀ ਜਗਤ ਵਿੱਚ ਦੇਖੋ ਹਲਚਲ ਮਚੀ ਪਈ ਹੈ। ਇਹ ਸਭ ਦੁੱਖ ਤਾਂ ਹੀ ਵਾਪਰਦੇ ਜਿਹੜਾ ਇੱਕ ਨੂੰ ਨਹੀਂ ਸਮਝਦੇ ਸੀ। ਦੇਖੋ ਕਿਤਨੇ ਲੁਕ ਲੁਕ ਕੇ ਬੈਠਦੇ ਨੇ ਸਾਰੇ, ਮੌਤ ਦਾ ਡਰ ਹੈ, ਕਿਵੇਂ ਬੰਬ ਵਰਸ ਰਹੇ, ਕਿਵੇਂ ਲੜਾਈਆਂ ਲੱਗੀਆਂ ਹੋਈਆਂ। ਇਹ ਸਭ ਜਿੰਨੇ ਵੀ ਪਾਪ ਹੋ ਰਹੇ, ਜ਼ੁਲਮ ਹੋ ਰਹੇ ਆ, ਕਾਰਨ ਇੱਕੋ ਹੈ, ਇੱਕ ਨਾਲੋਂ ਅਸੀਂ ਟੁੱਟੇ ਹੋਏ। ਜਦੋਂ ਅਸੀਂ ਇੱਕ ਨੂੰ ਸਮਝ ਲਿਆ ਕਿ ਉਹੀ ਰਾਮ ਹੈ, ਉਹੀ ਅੱਲਾ ਹੈ, ਉਹੀ ਹਰੀ ਹੈ, ਉਹੀ ਗੋਬਿੰਦ ਹੈ, ਉਸੇ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਉਹੀ ਸਾਰੀ ਸ੍ਰਿਸ਼ਟੀ ਦੀ ਸਾਂਭ ਸੰਭਾਲ ਕਰ ਰਿਹਾ, ਉਹੀ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਉਸੇ ਨੇ ਉਹੀ ਮਾਰਨ ਵਾਲਾ, ਉਹੀ ਪੈਦਾ ਕਰਨ ਵਾਲਾ। ਜਦੋਂ ਇੱਕ ਨੂੰ ਸਮਝ ਲਿਆ, ਇਹ ਸਭ ਵਿਤਕਰੇ, ਸਭ ਲੜਾਈਆਂ, ਸਭ ਵੰਡੀਆਂ ਖਤਮ ਹੋ ਸਕਦੀਆਂ। ਪਰ ਆਪਾਂ ਇੱਕ ਨੂੰ ਸਮਝਣ ਦੀ ਲੋੜ ਹੀ ਨਹੀਂ ਸਮਝਦੇ। ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਆਪਣਾ ਵੀ ਆਹੀ ਹਾਲ ਆ। ਕਹਾਉਂਦੇ ਤਾਂ ਹੈ ਅਸੀਂ, ਆਪਾਂ ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦੀ ਸਿੱਖਿਆ ਦੀ ਆਪਾਂ ਵਿਚਾਰ ਕੋਈ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਇੱਕ ਸ਼ਬਦ ਦੀ ਵਿਚਾਰ ਇੱਕੋ ਆ ਕਿ ਉਸ ਇੱਕ ਨੂੰ ਸਮਝੋ, ਉਸ ਇੱਕ ਨਾਲ ਜੁੜੋ, ਤੁਹਾਡੇ ਅੰਦਰੋਂ ਸਭ ਤਰ੍ਹਾਂ ਦੀ ਨਫ਼ਰਤ, ਤੁਹਾਡੇ ਅੰਦਰੋਂ ਸਭ ਤਰ੍ਹਾਂ ਦੇ ਵਿਤਕਰੇ, ਤੁਹਾਡੇ ਅੰਦਰੋਂ ਸਭ ਤਰ੍ਹਾਂ ਦੀਆਂ ਲੜਾਈਆਂ ਝਗੜੇ ਖਤਮ ਕਰ ਦੇਣ ਵਾਲਾ ਕੇਵਲ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਸਾਰੇ ਜਗਤ ਵਿੱਚ ਚਲੇਗੀ ਨਾ, ਹਰ ਇੱਕ ਦੇ ਅੰਦਰ ਚਲੇਗੀ, ਇਹ ਲੜਾਈਆਂ ਝਗੜੇ ਸਭ ਖਤਮ ਹੋ ਸਕਦੇ।
ਸਭ ਖਤਮ ਹੋ ਸਕਦੇ, ਕਿਉਂਕਿ ਕਿਤਨਾ ਸੱਚਾ ਸੁੱਚਾ ਪਵਿੱਤਰ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਦਾ। ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ, ਸਾਰਿਆਂ ਨਾਲ ਪਿਆਰ ਕਰਨ ਵਾਲਾ ਉਪਦੇਸ਼ ਹੈ ਗੁਰੂ ਦਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਕਿਸੇ ਨਾਲ ਕੋਈ ਵਿਤਕਰਾ ਹੀ ਨਹੀਂ ਹੈ। ਇਸ ਕਰਕੇ ਜਿਹੜੇ ਗੁਰੂ ਨਾਲ ਜੁੜੇ ਹੋਏ, ਉਸ ਇੱਕ ਰੱਬ ਨਾਲ ਜੁੜੇ ਹੋਏ ਹਨ, ਉਹ ਮੇਰੇ ਮਿੱਤਰ ਹਨ, ਕਿਉਂਕਿ ਉਹਨਾਂ ਦਾ ਜੀਵਨ ਮੇਰੇ ਪ੍ਰਭੂ ਨੇ ਆਪ ਸਵਾਰਿਆ ਹੁੰਦਾ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਪ੍ਰਭੂ ਨੇ ਆਪਣੇ ਸੇਵਕਾਂ ਦਾ ਜੀਵਨ ਆਪ ਸਵਾਰਿਆ ਹੁੰਦਾ। ਜਿਵੇਂ ਮਾਂ ਆਪਣੇ ਬੱਚੇ ਨੂੰ ਆਪ ਸਵਾਰਦੀ, ਆਪ ਕੱਪੜੇ ਪਾਉਂਦੀ ਹੈ, ਵਧੀਆ ਵਧੀਆ ਤਿਆਰ ਕਰਦੀ ਹੈ ਉਹਨੂੰ ਆਪ। ਇਸ ਤਰੀਕੇ ਨਾਲ ਜਿਹੜੇ ਗੁਰੂ ਦੇ ਸੇਵਕ ਹਨ, ਉਹ ਹਰ ਵਕਤ ਗੁਰੂ ਦੀ ਗੋਦ ਵਿੱਚ ਰਹਿੰਦੇ ਆ, ਰੱਬ ਦੀ ਗੋਦ ਵਿੱਚ ਟਿਕੇ ਰਹਿੰਦੇ ਹਨ, ਗੋਦੀ ਦੇ ਪੁੱਤਰ ਬਣੇ ਰਹਿੰਦੇ ਹਨ। ਹਰ ਵਕਤ ਗੋਦੀ ਵਿੱਚ ਰਹਿਣਾ। ਹਰ ਵਕਤ ਗੋਦੀ ਵਿੱਚ ਕਿਵੇਂ ਰਹਿਣਾ? ਹਰ ਵਕਤ ਹੀ ਉਹਦੀ ਯਾਦ ਵਿੱਚ ਜੁੜੇ ਰਹਿੰਦੇ ਆ। ਇਹ ਗੋਦੀ 'ਚ ਰਹਿਣਾ, ਹਰ ਵਕਤ ਉਹਦੀ ਯਾਦ ਵਿੱਚ। ਉਹ ਮੇਰੇ ਮਿੱਤਰ ਹਨ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਣ ਨਾਨਕ ਤਿਨ ਸਦ ਬਲਿਹਾਰੇ। ਐ ਨਾਨਕ, ਐਸੇ ਮਿੱਤਰਾਂ ਤੋਂ ਸਦਕੇ ਜਾਣਾ ਚਾਹੀਦਾ, ਐਸੇ ਸੱਜਣ ਮਿੱਤਰ ਬਣਾਉਣੇ ਚਾਹੀਦੇ ਹਨ, ਐਸੇ ਸੱਜਣਾ ਮਿੱਤਰਾਂ ਤੋਂ ਬਲਿਹਾਰੇ ਜਾਣਾ ਚਾਹੀਦਾ, ਸਦਕੇ ਜਾਣਾ ਚਾਹੀਦਾ। ਐਸੇ ਮਿੱਤਰ ਬਣਾਓ। ਉਹ ਮਿੱਤਰ ਕਿਹੜੇ ਹਨ? ਗੁਰੂ ਨਾਲ ਜੁੜੇ ਹੋਏ, ਭਾਵ ਸਾਧ ਸੰਗਤ, ਤੁਸੀਂ ਸਾਰੇ ਜਿਹੜੇ ਗੁਰੂ ਨਾਲ ਜੁੜੇ ਹੋਏ, ਜਿਹੜੇ ਰੋਜ਼ ਗੁਰੂ ਦੀ ਸੰਗਤ ਕਰਦੇ ਆ, ਉਹ ਜਿਨ੍ਹਾਂ ਦਾ ਗੁਰੂ ਤੇ ਵਿਸ਼ਵਾਸ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦੇ, ਉਹਨਾਂ ਦੀ ਸੰਗਤ ਕਰੋ, ਉਹਨਾਂ ਨਾਲ ਮਿੱਤਰਤਾਈ ਬਣਾਓ। ਜਿਹੜੇ ਗੁਰੂ ਨੂੰ ਛੱਡ ਕੇ ਥਾਂ ਥਾਂ ਮੱਥਾ ਟੇਕਦੇ ਫਿਰਦੇ ਆ, ਥਾਂ ਥਾਂ ਵਿਸ਼ਵਾਸ ਬਣਾਏ ਹੋਏ ਆ, ਐਸੇ ਲੋਕ ਤੋੜ ਕੇ ਰੱਖ ਦਿੰਦੇ ਆ, ਭਟਕਾਉਂਦੇ ਆ। ਇਸ ਕਰਕੇ ਭਟਕੋ ਨਾ, ਸਾਡਾ ਗੁਰੂ ਬਹੁਤ ਵੱਡਾ, ਗੁਰੂ ਨੂੰ ਵੱਡਾ ਕਰਕੇ ਸਿਮਰੋ, ਇਸ ਗੁਰੂ ਤੋਂ ਵੱਡਾ ਹੋਰ ਕੋਈ ਨਹੀਂ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।